ਇਹ ਆਪਣੇ ਕੁਲਦੀਪ ਸਿੰਘ ਜੀ, ਕਿਸਾਨ ਮੋਰਚੇ ਦੇ ਜ਼ਿਲ੍ਹਾ ਪ੍ਰਧਾਨ ਨੇ।
ਵੀ ਉਸ ਦੇ ਵਿੱਚ ਕੋਈ ਪ੍ਰੋਗਰੈਸ ਹੋ ਰਹੀ ਹੈ?
ਇਹ ਦੇਖੋ, ਇਹ ਜਾਣਬੁੱਝ ਕੇ ਇੱਕ ਸਾਜ਼ਿਸ਼ ਆ ਜਿਹਦੇ ਤਹਿਤ ਮੋਦੀ ਜੀ ਦੇ ਖਿਲਾਫ ਜਾਂ ਸਾਡੇ ਸਰਕਾਰ ਦੇ ਖਿਲਾਫ ਇੱਕ ਮਾਹੌਲ ਬਣਾਉਣ ਦੀ ਸਾਜ਼ਿਸ਼ ਆ। ਪਹਿਲੀ ਗੱਲ ਤਾਂ ਉਹ ਕਾਨੂੰਨ ਵੀ ਅੱਛਾ। ਦੂਜੀ ਗੱਲ ਇਹ ਕਹਿਤਾ ਕੇਂਦਰ ਨੇ ਉਹਨਾਂ ਨੂੰ ਕਿ ਭਾਈ, ਤੁਹਾਡੇ ਨਾਲ ਸਲਾਹ ਮਸ਼ਵਰਾ ਕਰਕੇ, ਤੁਹਾਡੀ ਤਸੱਲੀ ਕਰਕੇ ਫਿਰ ਇਹਨੂੰ ਲਾਗੂ ਕਰਾਂਗੇ, ਇੱਦਾਂ ਨਹੀਂ ਕਰਾਂਗੇ। ਕਾਨੂੰਨ ਬਣ ਗਿਆ ਪਰ ਇਸ ਨੂੰ ਲਾਗੂ ਨਹੀਂ ਕਰਾਂਗੇ। ਉਸ ਤੋਂ ਬਾਅਦ ਹੜਤਾਲ ਕਰਨ ਦੀ ਕੀ ਜ਼ਰੂਰਤ ਰਹਿ ਗਈ? ਇਹ ਤਾਂ ਇੱਕ ਸਾਜ਼ਿਸ਼ ਦੇ ਤਹਿਤ ਆ। ਇਹ ਵਿਰੋਧੀ ਪਾਰਟੀਆਂ ਕੋਲ ਕੋਈ ਮੁੱਦਾ ਨਹੀਂ ਹੈ।
ਫਿਰ ਉਹ ਆਲ ਇੰਡੀਆ ਟਰਾਂਸਪੋਰਟ ਕਹਿ ਰਹੇ ਨੇ ਵੀ ਜੋ ਚੀਫ ਸੈਕਟਰੀ ਸਾਹਿਬ ਕਹਿ ਰਹੇ ਨੇ ਵੀ ਤੁਹਾਡੇ ਨਾਲ ਗੱਲਬਾਤ ਕਰਕੇ ਵੀ ਗ੍ਰਹਿ ਮੰਤਰੀ
ਨਹੀਂ, ਤਾਂ ਹੁਣ ਤਾਂ ਪੰਜਾਬ ਦੀ ਗੱਲ ਆ ਜੀ ਸਾਰੀ। ਇਸ ਵੇਲੇ ਤਾਂ ਪੰਜਾਬ ਦੇ ਜਿਹੜੇ ਟਰਾਂਸਪੋਰਟਰ ਨੇ ਨਾ, ਉਹ ਕਰ ਰਹੇ ਆ। ਉਹ ਤਾਂ ਪੰਜਾਬ ਸਰਕਾਰ ਨੇ ਹੀ ਹੈਂਡਲ ਕਰਨਾ ਉਹਨਾਂ ਨੂੰ ਤੇ ਉਹ ਦਿੱਲੀ ਆਲ ਇੰਡੀਆ ਵਾਲੇ ਨਹੀਂ ਕਹਿ ਰਹੇ।
ਸਰ, 1-2 ਸਾਲ ਬੀਤ ਜਾਣ ਦੇ ਬਾਵਜੂਦ ਵੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਕੀ ਕਹਿਣਾ ਚਾਹੋਗੇ?
ਦੇਖੋ, ਮੇਰਾ ਖਿਆਲ ਆ ਵੀ ਨਹੀਂ ਤਾਂ ਅੱਜ ਗੈਂਗਸਟਰਾਂ ਦਾ ਹੋਰ ਜੋਸ਼ ਜ਼ੋਰ ਵਧਿਆ ਹੋਣਾ ਸੀ। ਉਹ ਸਿਰਫ ਉਹੀ ਅਟਰੈਕਟ ਕਰਦਾ ਕਿ ਗੈਂਗਸਟਰਵਾਦ ਇੱਥੇ ਹੈਗਾ ਪੰਜਾਬ 'ਚ। ਨਹੀਂ ਤਾਂ ਇਹ ਭਗਵੰਤ ਮਾਨ ਹੋਣੀ ਤਾਂ ਮੁੱਕਰ ਹੀ ਜਾਣਗੇ, ਇੱਥੇ ਤਾਂ ਹੈ ਹੀ ਨਹੀਂ, ਇੱਥੇ ਤਾਂ ਸ਼ਾਂਤੀ ਆ। ਠੀਕ ਹੈ, ਉਸ ਤੋਂ ਬਾਅਦ ਕਾਰਵਾਈ ਹੋਈ ਆ ਔਰ ਪਰ ਪੰਜਾਬ ਸਰਕਾਰ ਨੇ ਜਾਂ ਪੰਜਾਬ ਦੀ ਪੁਲਿਸ ਨੇ ਨਹੀਂ ਉਹ ਪਕੜੇ, ਉਹ ਦਿੱਲੀ ਦੇ ਕ੍ਰਾਈਮ ਜਿਹੜਾ ਬ੍ਰਾਂਚ ਆ, ਉਸ ਨੇ ਜ਼ਿਆਦਾ ਪਕੜੇ ਨੇ। ਆ ਦੀਪਕ ਟੀਨੂ ਪਕੜਵਾਤਾ ਸੀ, ਉਹ ਫਿਰ ਭੱਜ ਗਿਆ ਸੀ, ਫਿਰ ਉਹਨਾਂ ਨੇ ਪਕੜਿਆ। ਇਹ ਤਾਂ ਉਹਨੂੰ ਪਕੜ ਹੀ ਨਹੀਂ ਪਾਏ। ਇਹ ਤਾਂ ਇੱਥੋਂ ਕਿਸ ਤਰ੍ਹਾਂ ਲੋਕ ਭੱਜ ਜਾਂਦੇ ਇਹਨਾਂ ਕੋਲੋਂ, ਕਿਸ ਤਰ੍ਹਾਂ ਕਤਲੋਗਾਰਤ ਹੋ ਰਹੀ ਹੈ, ਮੰਨਣ ਨੂੰ ਹੁਣ ਵੀ ਤਿਆਰ ਨਹੀਂ। ਫਿਰ ਕੀ ਗੱਲ ਕਹਿੰਦੇ ਆ, ਹੁਣ ਮੈਂ ਤੁਹਾਨੂੰ, ਤੁਸੀਂ ਸਾਰੇ ਪੱਤਰਕਾਰ ਜਿਹੜੇ ਹੁੰਦੇ ਆ ਨਾ, ਬੜੇ ਸੂਝਵਾਨ ਹੁੰਦੇ ਆ, ਸਾਡੇ ਨਾਲੋਂ ਵੀ ਜ਼ਿਆਦਾ ਜਾਣਦੇ ਹੁੰਦੇ ਆ। ਕੀ ਕਹਿੰਦੇ ਆ? ਉੱਤਰ ਪ੍ਰਦੇਸ਼ 'ਚ ਕ੍ਰਾਈਮ ਬਹੁਤ ਜ਼ਿਆਦਾ, ਸਾਡੇ ਕ੍ਰਾਈਮ ਬਹੁਤ ਘੱਟ ਆ। ਭਲੇ ਮਾਨਸੋ, ਕੁਛ ਅਕਲ ਤੇ ਹੱਥ ਮਾਰੋ ਥੋੜਾ ਬਹੁਤ। ਤੇ ਤੁਸੀਂ ਗੱਲ ਕੀ ਕਰਦੇ ਹੋ? 25 ਕਰੋੜ ਆਬਾਦੀ ਆ ਉੱਤਰ ਪ੍ਰਦੇਸ਼ ਦੀ, 2.75 ਕਰੋੜ ਆ ਪੰਜਾਬ ਦੀ, ਤੇ ਪੰਜਾਬ ਦਾ ਤੇ ਉਹਨੂੰ ਕੰਪੈਰੀਜ਼ਨ ਕਿੱਦਾਂ ਕਰਦੇ ਹੋ ਤੁਸੀਂ? ਇਹ ਤਾਂ ਕੋਈ ਨੂੰ ਬੇਵਕੂਫ ਬਣਾਉਣਾ ਹੋਵੇ, ਸਿੱਧੇ ਆਦਮੀ ਨੂੰ ਬਣਾ ਲਓਗੇ, ਬਾਕੀ ਬੰਦਿਆਂ ਨੂੰ ਥੋੜਾ ਬਣਾ ਲਓਗੇ।